ਮੇਰਾ ਨਾਮ ਰਸ਼ਪਾਲ ਸਿੰਘ ਪਿੰਡ ਤਪੂੜੀ ਮੇਰੇ ਲੜਕਾ ਜਗਰਾਜ ਸਿੰਘ ਮਾ ਉਹਦਾ ਵਿਆਹ ਕਾਲੇ ਨਗਲ ਹੋਇਆ ਕਿ ਲਵ ਮੈਰਿਜ ਹੋਈ ਆ ਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਹੁੰਦੀ ਰਹੀ ਆ ਮੁਰਕੇ ਧੱਕੇ ਨਾਲ ਮੇਰੇ ਘਰੇ ਨੇ ਵਿਆਹ ਕੀਤਾ ਤੇ ਨੂੰ ਮੈਂ ਨਮੋਸ਼ੀ ਦਾ ਮਾਰਿਆ ਇਹਦਾ ਵਿਆਹ ਕੀਤਾ ਕਿ ਇਹ ਨਿਕਲ ਕੇ ਚਲੇ ਨਾ ਜਾਣ ਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ ਮੈਂ 5 7 10 ਬੰਦੇ ਖੜ ਕੇ ਤੇ ਆਪਣਾ ਪੈਸ ਕਰਕੇ ਤੇ ਆ ਆ ਫੇਰੇ ਲੈ ਕੇ ਗੁਰਦੁਆਰੇ ਤੇ ਇਹਦਾ ਵਿਆਹ ਕੀਤਾ ਕਿੰਨੀ ਤਰੀਕ ਨੂੰ ਕੀਤਾ ਜੀ ਇਹ 18 18 ਜਨਵਰੀ 20 18 18 ਸਾਲ 18 ਸਾਲ 218 ਜੀ ਅੱਛਾ ਜੀ ਉਹਦੇ ਤੋਂ ਬਾਅਦ ਇਹ ਇਹਨਾਂ ਕਨੈਕਟਮੈਂਟ ਕਨਵਾਇਨਮੈਂਟ ਮੇਰੇ ਨਾਲ ਕੀਤੀ ਵੀ ਕੁੜੀ ਨੂੰ ਤੋਂ ਬਾਹਰ ਭੇਜੇਗਾ ਮੈਂ ਕਿਹਾ ਵੀ ਚਲੋ ਕੋਈ ਨਹੀਂ ਮੈਂ ਭੇਜ ਦਿਆਂਗਾ ਮੈਨੂੰ ਵੀ ਥੋੜਾ ਹੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ ਚਲੋ ਸਾਰੇ ਰਲ ਮਿਲ ਕੇ ਇਹਨੇ ਕੀ ਤੇ ਮੈਂ ਐਲਿਸ ਵੀ ਕੁੜੀ ਨੂੰ ਕਰਾਈ ਫਿਰ ਮੈਂ ਬਾਅਦ ਚ ਇਹਦੀ ਤਿੰਨ ਵਾਰੀ ਐਲਿਸ ਕਰਵਾਈ ਦੋ ਵਾਰੀ ਫੇਲ ਹੋ ਗਈ ਤੀਸਰੀ ਵਾਰੀ ਪਾਸ ਹੋਈ ਐਲਿਸ ਕਰਵਾ ਕੇ ਇਹਨੂੰ ਮੈਂ ਬਾਹਰ ਮੈਂ ਯੂ ਐਸ اے ਦੀ ਫਾਇਲ ਲਗਵਾਈ ਉੱਥੇ ਮੇਰਾ 6 ਲੱਖ ਰੁਪਇਆ ਖਰਚ ਆਇਆ ਇੱਕ ਮਹੀਨਾ ਸੇ ਟ੍ਰੇਨਿੰਗ ਤੇ ਦਵਾਈ ਮੈਂ ਇਹਨੂੰ ਤੇ ਉੱਥੋਂ ਇਹ ਹਾਈਦਰਾਬਾਦ ਦੇ ਨਾਲ ਹੀ ਟ੍ਰੇਨਿੰਗ ਹੋਈ ਉੱਥੋਂ ਇਹ ਫੇਲ ਹੋ ਗਈ ਫਿਰ ਇਹ ਦੁਬਾਰਾ ਮੈਂ ਦੁਬਾਰਾ ਇਹਦੀ ਨਿਊਜ਼ੀਲੈਂਡ ਫਾਇਲ ਬਾਈ एलवाई दो बार न्यूजीलैंड लैंड भी लवाई ਤੇ ਉੱਥੋਂ ਹੀ ਇਹ ਫੇਲ ਹੋ ਗਈ ਰਿਬੂਜ ਹੋ ਗਈ ਦੁਬਾਰਾ ਫੇਰ ਮੈਂ ਕੈਨੇਡਾ ਦੀ ਲਵਾਈ ਉੱਥੇ 4 ਲੱਖ ਨਿਊਜ਼ੀਲੈਂਡ ਮੇਰਾ ਖਰਚਾ ਹੋਇਆ ਮੁੜ ਕੇ ਮੈਂ ਜੀ ਕੈਨੇਡਾ ਦੀ ਫਾਈਲ ਲਵਾਈ ਕੈਨੇਡਾ ਜਿਹਦਾ ਵਿਜਾ ਆ ਗਿਆ ਵਿਜਾ ਆ ਗਿਆ ਉੱਤੇ ਮੇਰਾ 20 ਤੋਂ 25 ਲੱਖ ਰੁਪਏ ਖਰਚ ਹੋਇਆ ਮੁੜ ਕੇ ਮੈਂ ਇਹਨੂੰ ਬਾਰ-ਬਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ ਇਹਨੇ ਇੱਕ ਮੈਨੂੰ ਡਾਕੂਮੈਂਟ ਜਾਲੀ ਜਿਹਾ ਭੇਜ ਦਿੱਤਾ ਭਈ ਦਿੱਤਾ ਭਈ ਇਹ ਲਓ ਤੁਸੀਂ ਫੈਲਵਾ ਲਓ ਮੈਂ ਉਹ ਡਾਕੂਮੈਂਟ ਲੈ ਕੇ ਤੇ ਪਹਿਲਾਂ ਬੜੇ ਥਾਂ ਹੀ ਫਿਰਿਆ ਉਹ ਜਾਲੀ ਹੀ ਮੁੜ ਕੇ ਦੁਬਾਰਾ ਫੇਰ ਰਹੀ ਕਿਹਾ ਤੇ ਇਹਨੇ ਕਾਲ ਜਿਵੇਂ ਡਾਕੂਮੈਂਟ ਭੇਜਿਆ ਤੇ ਅਸੀਂ ਗੁਰਮੁਲਾਬ ਲਾ ਲਧਿਆਣੇ ਤੋਂ ਜਿਹਦੀ ਕੋਈ ਫੈਲਵਾਾਈ ਜਰੀ ਉੱਥੇ ਮੇਰਾ 3-4 ਲੱਖ ਰੁਪਇਆ ਖਰਚ ਹੋਇਆ ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵਿਆਹ ਆ ਗਿਆ ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ ਨਾ ਮੁੰਡਾ ਆਏ ਤੇ ਨਾ ਮੈਂ ਇਹਨੂੰ ਸਾਹਮਣਾ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛੇ ਜਾਂ ਲੱਗੇ ਭੇਜ ਦਿਓ 2 ਮਹੀਨੇ ਅਲੱਗ-ਅਲੱਗ ਰਹਿਣਗੇ ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ ਅਸੀਂ ਮੁੰਡਾ ਭੇਜ ਦਿੱਤਾ ਜਦੋਂ 에ਰਪੋਰਟ ਤੇ ਪਹੁੰਚੇ ਤੇ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰਚਣਾ ਜਦੋਂ ਮੁੰਡਾ ਅਹੀਂ ਮੁੰਡੇ ਨੇ ਹਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀਆਂ ਜਾਂ ਕਿ ਤੂੰ ਚਲਾ ਜਾ ਅੱਗੇ ਅਸੀਂ ਬੰਦੋਬਸਤ ਤੇਰਾ ਕਰਾਂਗੇ ਅੱਗੇ ਅਸੀਂ ਉੱਥੇ ਆਪਣੇ ਵਕੀਲ ਕਰਕੇ ਤੇ ਇਹਨੂੰ 에어ਪੋਰਟ ਤੋਂ ਵੀ ਅਹੀਂ ਬਾਹਰ ਕੱਢਿਆ ਮੁੜ ਕੇ ਇਹ ਲੈਣ ਨਹੀਂ ਆਈ ਸਾਡੀ ਭਣਜੀ ਹੀ ਉਹਨੇ ਇਹਨੂੰ ਲੈਣਾ ਆਈ ਉਹ ਇਹਨੂੰ ਲੈ ਕੇ ਗਈ 1 ਮਹੀਨਾ ਉਹਦੇ ਕੋਲ 에ਰਿਆ ਉਹਦੇ ਤੋਂ ਬਾਅਦ ਇਹ ਉੱਥੇ ਫੇਰ ਇਹ ਕੋਈ ਕੰਮਕੁਮ ਨਹੀਂ ਇਹਨੂੰ ਮਿਲਿਆ ਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ ਦੀ ਭੂਆ ਦਾ ਲੜਕਾ ਸਰੀ ਜੀ ਸਰੀ ਜੋ ਚਲਾ ਗਿਆ ਸਰੀ ਜਾ ਕੇ ਚਲੋ ਇਹ ਕੰਮ ਕਰ ਤੇ ਮਾੜਾ ਮੋਟਾ ਲੱਗ ਗਿਆ ਮੁੜ ਕੇ ਬਾਰ ਬਾਰ ਇਹਨੂੰ ਧਮਕੀਆਂ ਦੇਂਦੀ ਰਹੀ ਕਿ ਮੈਨੂੰ ਰਿਪੋਰਟ ਦੇ ਮੈਂ ਤੈਨੂੰ ਮਰਵਾ ਦੇਣਾ ਤੈਨੂੰ ਆ ਕਰ ਦੇਣਾ ਤੈਨੂੰ ਇਹ ਕਰ ਦੇਣਾ ਇਹ ਮੁੰਡਾ ਸੋਚ-ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ ਜੇ ਉਹ ਮੈਂਟਲ ਹੋ ਗਿਆ ਫਿਰ ਅਸੀਂ ਬੜਾ ਫਿਰ ਇੱਥੇ ਦਰਖਾਸਤਾਂ ਦਿੱਤੀਆਂ ਕਿ ਸਾਡਾ ਮੁੰਡਾ ਇਤਨਾ ਇਤਨਾ ਕਰਕੇ ਹੋ ਗਿਆ ਬਿਮਾਰ ਹੋ ਗਿਆ ਤੇ ਤੁਸੀਂ ਸਾਡਾ ਇਲਾਜ ਕਰਾ ਦਿਓ ਇਹਨਾਂ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ ਜੀ ਐਸ ਪੀ ਰਾਜਵੀਰ ਦੇ ਬੈਠੇ ਉਹਨਾਂ ਨੇ ਇੱਕ ਅਫੀਡੇਵਿਟ ਕਰਵਾਇਆ ਸਾਡੇ ਕੋਲ ਕਿ ਇਹ ਮੁੰਡਾ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ ਮੁੰਡੇ ਦਾ ਇਲਾਜ ਵੀ ਕਰਾਏਗੀ ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ ਯੂ ਐਸ اے ਦਾ ਵਿਜੇ ਦਾ ਵੀ ਖਰਚਾ ਤੁਹਾਡਾ ਹੋਏਗਾ ਇਹ ਸਭ ਕੁਝ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਂਗੇ ਅਸੀਂ ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਅਸੀਂ ਕਹਿੰਦੇ ਪੈਸਾ ਵੀ ਕੋਈ ਨਹੀਂ ਲੈਂਦੇ ਸਾਡੇ ਮੁੰਡੇ ਦਾ ਇਲਾਜ ਕਰਾ ਦਿਓ ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਈ ਹਾਰ ਦੇ ਕੋਲ ਟਿਕਟ ਤੇ ਵੀ ਪੈਸੇ ਲਵਾ ਲੇ ਇਹ ਕਿਸੇ ਬਨੇ ਵੀ ਨਹੀਂ ਲਗੇ ਤੇ ਮੈਂ ਕੋਸ਼ਿਸ਼ ਕਰਦਾ ਰਿਆ ਤਰਖਾਸਤਾਂ ਦਿੱਤੀਆਂ ਹੀ ਹੌਲੀ ਹੌਲੀ ਉਹ ਦਰਖਾਸਤਾਂ ਨੂੰ ਬੂਰ ਪੈ ਗਿਆ 1 ਸਾਲ ਬਾਅਦ ਇਹਦੇ ਤੇ 420 506 ਤੇ 120 ਦਾ ਪਰਚਾ ਦਰੰਗਲੇ ਰਜਿਸਟਰ ਹੋ ਗਿਆ ਹੁਣ ਇਹ ਇੱਥੇ ਆਈ ਆ ਤੇ ਮੈਂ ਕਹਿੰਦਾ ਵੀ ਇਹ ਇੱਥੋਂ ਜਾਏ ਨਾ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਰੈਸ਼ਟ ਕੀਤੀ ਜਾਏ ਕਿਨੇ ਵੇ ਤੁਹਾਡੇ ਲੱਗੇ ਕੁੱਟੇ ਪਈ ਮੇਰਾ ਕੋ 34 ਲੱਖ ਰੁਪਇਆ ਲੱਗਾ ਜੀ ਹੁਣ ਤੇ ਬਹੁਤ ਜ਼ਿਆਦਾ ਖਰਚਾ ਹੋ ਚੁਕਾ ਪਰ 34 ਲੱਖ ਰੁਪਇਆ ਤੇ ਜਿਹੜਾ ਮੇਰੇ ਕੋ ਰਸੀਦਾ ਸਭ ਕੋ ਜਿਹੜਾ ਪ੍ਰੂਫ ਹੈ ਵਿਧ ਪ੍ਰੂਫ ਆ ਉਹ ਮੇਰਾ 34 ਲੱਖ ਰੁਪਇਆ ਲੱਗਾ ਬੇਟੇ ਦਾ ਇਲਾਜ ਚੱਲਦਾ ਹੈ ਤੁਹਾਡੇ ਦਾ ਬੇਟੇ ਦਾ ਇਲਾਜ ਚੱਲਦਾ ਮੇਰੇ ਦਾ ਇੱਥੇ ਅਸੀਂ ਹੁਣ ਅਮਰਸਰ ਤੋਂ ਇਲਾਜ ਕਰਾ ਰਹੇ ਆ ਤੇ ਇਹਦਾ ਇਲਾਜ ਚੱਲ ਰਿਹਾ ਅਜੇ ਪੂਰਾ ਬੇਟਾ ਸਹੀ ਨਹੀਂ ਹੋਇਆ ਤੁਹਾਡੀ ਮੰਗੇ ਇਹ ਵੀ ਬਤਨ ਲੋਕ ਰਸਤਾ ਜੈ ਸਾਰੇ ਪਰਵਾਰ ਅਸੀਂ ਇਹ ਕਹਿੰਦੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਅਨਸਾਰ ਦਵਾਇਆ ਜਾਏ ਕਿ ਕਿਸੇ ਹੋਰ ਨਾ ਵੀ ਇਹੋ ਜਿਹਾ ਜੁਰਮ ਨਾ ਹੋਏ ਇੱਕ ਇਹ ਸਹੀ ਹੋ ਜਾਏਗਾ ਤੇ ਬਾਕੀ ਵੀ ਲੋਕਾਂ ਨੂੰ ਪਤਾ ਲੱਗੇਗਾ ਕਿ ਇਹ ਠੱਗੀ ਮਾਰੀ ਆ ਤੇ ਠੱਗੀਆਂ ਦਾ ਇਹ ਹਾਲ ਹੁੰਦਾ ਅਸੀਂ ਕਹਿੰਦੇ ਆ ਮਿਹਰਬਾਨੀ ਕਰਕੇ ਸਾਡਾ ਇਹ ਇਨਸਾਫ ਦਵਾਇਆ ਜਾਏ ਮੇਰਾ ਨਾਮ ਗੁਰਵਿੰਦਰ ਕੌਰ ਆ ਜੀ ਬਾਦ ਕੀ ਗੱਲ ਹੋਈ ਗੱਲ ਤੇ ਕੁਛ ਵੀ ਨਹੀਂ ਹੋਈ ਐਵੇਂ ਹੀ ਐਵੇਂ ਆਖੀ ਆ ਵੀ ਗੱਲ ਕੋਈ ਹੋਈ ਐ ਪਹਿਲਾਂ ਮੇਰਾ ਪੁੱਤੈ ਨੂੰ ਚੰਗਾ ਲੱਗਾ ਹੁਣ ਮੇਰਾ ਪੁੱਤੈ ਨੂੰ ਮਾੜਾ ਲੱਗਾ ਤੇ ਪਹਿਲਾਂ ਚੰਗਾ ਸੀ ਤੇ ਹੁਣ ਮਾੜਾ ਆ ਤੇ ਇਹ ਕੋਈ ਗੱਲ ਵੀ ਨਹੀਂ ਹੋਈ ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ ਮੇਰੇ ਕੋਲ ਗੜੀ ਮਹਲੇ ਵੀ ਆਣ ਕੇ ਕਹਦੇ ਵੀ ਇਹਨੇ ਐਸ ਨੋ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈਆਂ ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਐ ਤੇ ਦੁਨੀਆ ਵੀ ਆਖਣਾ ਐ ਤੇ ਮੇਰੀ ਆ ਮੇਰੇ ਘਰ ਆ ਗਈ ਐ ਮੇਰੀ ਆਹਲੇ ਤੇ ਮੈਂ ਆਪਣੀ ਬਣਾ ਕੇ ਰੱਖੀ ਤੇ ਮਗਰੋਂ ਸਾਣੀ ਇਹਨੇ ਪਹੜਨਾ ਇਹ ਠੱਗੀਆਂ ਥੋਰੀਆਂ ਪਿਆ ਇਹਨੂੰ ਆਂਦੀ ਨੂੰ ਸਕੂਲੇ ਪਾਇਆ ਆਂਦੀ ਨੇ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ ਆਂਦੀ ਨੇ ਮੈਨੂੰ ਤਿਆਰ ਕਰਕੇ ਕੱਲਣਾ ਫੇਰ ਮੈਂ ਹੋਂ ਫੇਰ ਜਦ ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਹਾਇ ਨੇ ਤੇਰਾ ਤਾਂ ਸਰੀਰ ਹੀ ਸੋਗ ਗਿਆ ਮੁੜ ਕੇ ਫੇਰ ਤੂੰ ਹਾਲਾ ਮੈਂ ਦੁੱਧ ਕੀ ਹਵਾਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾਲਿਆ ਵੀ ਉਹ ਜਾਂ ਫੇਰ ਕੀ ਹੋ ਗਿਆ ਕੋਈ ਗੱਲ ਨਹੀਂ ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਣ ਕੇ ਕੀ ਕੀਤਾ ਹਾਂ ਹਾਂ ਬਾਰ ਬਾਹਰ ਵੀ ਨਹੀਂ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਢਿਗਾਂ ਦਿੱਤਾ ਬਾਹਰ ਘਰ ਢਿਗਾਂ ਦਿੱਤਾ ਬਾਹਰ ਵੀ ਢਿਗਾਂ ਦਿੱਤਾ ਤੇ ਠੱਗੀ ਮਾਰੀਆਂ ਨਾ ਰੱਖ ਕੇ ਚੰਗੀ ਤਰ੍ਹਾਂ ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਨ ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉਧਰ ਜਾਣ ਡਿਆ ਤੁਹਾਡਾ ਘਰ ਉਧਰ ਜਾਣ ਡਿਆ ਤੇ ਮੈਂ ਆਖਿਆ ਵੀ ਮੇਰੀ ਨੋ ਨਹੀਂ ਮੂਰਖਨ ਮੇਰਾ ਘਰ ਨਹੀਂ ਉਧਰ ਜਾਣ ਡਿਆ ਮੈਨੂੰ ਨਹੀਂ ਪਤਾ ਵੀ ਮੇਰਾ ਘਰ ਲਾਇਆ ਮੈਂ ਤੇ ਖੱਟਿਆ ਆਉਣਾ ਨੇ ਮੁਰਰੇ ਦੀ ਗੱਲ ਨੂੰ ਟੜੇ ਬੱਚੇ ਦੇ ਤੇ ਬੱਚੇ ਹਾਲਤ ਅਜੇ ਵੀ ਸਾਡੀ ਦਵਾਈ ਚੱਲਣ ਰਹੀ ਆ ਮੇਰੇ ਬੱਚੇ ਨੇ ਤਾਂ ਜਿਹੇ ਜਿਆ ਕੀਤਾ ਤਾਂ ਪਤਾ ਹੀ ਉਹਨੂੰ ਜੋ ਕਰਕੇ ਘੱਲ ਲਿਆ ਮੈਂ ਤਾਂ ਖਰਾ ਕਿਤਰਾ ਆਪਣੇ ਪੁੱਤ ਨੂੰ 10 ਦਿਨ ਨਹੀਂ ਮੇਰਾ ਪੁੱਤ ਕਿੱਥੇ ਉੱਥੋਂ ਲੱਭਾ ਸੀ ਤੇ ਫਿਰ ਮੈਂ ਲੱਭ ਕੇ ਤਾਂ ਆਪਣਾ ਪੁੱਤ ਘਰ ਚ 4-5 ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ ਤੇ ਹੁਣ ਕੀ ਮੰਗਦੇ ਹੋ ਤੇ ਹੁਣ ਹੁਣੇ ਹੀ ਅੰਬਰਸਰਾਂ ਅਸੀਂ ਦਵਾਈ ਇਹਦੀ ਘਰਾਂ ਡੇ ਆ ਹੁਣ ਤਾਂ ਕੀ ਚਾਹੁੰਦੇ ਹੋ ਆਹੀਂ ਤਾਂ ਕੁਛ ਵੀ ਨਹੀਂ ਜਾਂਦੇ ਅਸੀਂ ਇਹੋ ਆਖਦੇ ਆਂ ਵੀ ਇਹ ਹਰ ਅਨਨਸਾਫਾ ਦੋ ਇਸ ਚੀਜ਼ ਦਾ ਤੇ ਪਰ ਕਿ ਕਰਦੇ ਆਂ ਤਾਂ ਕਿ ਹੋ ਗਿਆ ਰੋਕੋ ਆਪ ਜਿਹੜੀ ਗੱਲ ਹਨ ਨਸਾਫ ਚਾਹੀਦਾ ਇਸ ਚੀਜ਼ ਆਪ ਪੁਲਿਸ ਚੱਕ ਚੱਕ ਕਰ ਸਾਰੇ ਸਾਰੀ ਕੀ ਘਟਨਾ ਸੀ ਸਾਰੀ ਜਿਹੜਾ ਮਾਲ ਦਾ ਚੋਰੀ ਕੀਤਾ ਗਿਆ ਹਾਂਜੀ ਇਹ ਜੀ ਇੱਕ ਪਰਚਾ 8 ਨੰਬਰ ਐਫ ਆਈ ਆਰ ਡੇਟਡ 22 24 ਨੂੰ ਅੰਡਰ ਸੈਕਸ਼ਨ 420 506 120 ਬੀ ਪੀਐਸ ਦੁਰੰਗਲਾ ਵਿਖੇ ਰਜਿਸਟਰ ਕੀਤੀ ਹੈ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਰਿਸ਼ਪਾਲ ਸਿੰਘ ਪੁੱਤਰ ਲੱਖਾ ਸਿੰਘ ਵਾਸੀ ਦੂਬੜੀ ਹੈ ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜਗਰਾਤ ਸਿੰਘ ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਕਮਿਟਮੈਂਟ ਹੋਈ ਸੀ ਕਿ ਜਿਹੜੀ ਲੜਕੀ ਤੇ ਰ ਹੈ ਉਹਨਾਂ ਦੇ ਨਾਲ ਕੀ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀਆਰ ਕਰਵਾਵਾਂਗੇ ਔਰ 2018 ਵਿੱਚ ਇਸ ਦਾ ਵਿਆਹ ਹੋ ਗਿਆ ਸੀ 2019 ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਬਾਹਰ ਵਿਦੇਸ਼ ਭੇਜ ਦਿੱਤਾ ਔਰ ਜਿਹੜਾ ਲੜਕਾ ਸੀ ਉਹ ਵੀ 2022 ਦੇ ਵਿੱਚ ਵਿਦੇਸ਼ ਚ ਲੱਗਾ ਸੀ ਪਰ ਉਹਨਾਂ ਨੇ ਇਹਨੂੰ ਨਾ ਤੇ ਪੀਆਰ ਕਰਾਂਟ ਕੋਈ ਮਦਦ ਕੀਤੀ ਤੇ ਨਾ ਕੋਈ ਹੋਰ ਉਹਦੀ ਹੈਲਪ ਕੀਤੀ ਬਲਕਿ ਇਹ ਇਹ ਪਤਾ ਲੱਗਾ ਦੋਸ਼ੀ ਆਪਣਾ ਕੰਪਲੇਨੈਂਟ ਦੇ ਵੱਲੋਂ ਕਿ ਲੜਕੀ ਉੱਥੇ ਕਿਸੇ ਹੋਰ ਨਾਲ ਰਹਿ ਰਹੀ ਹੈ ਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀਐਸਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪਰੂਵ ਹੋਣ ਤੋਂ ਬਾਅਦ ਥਾਣੇ ਆਈ ਹੈ ਇਸ ਸਬੰਧੀ ਅਰਪਾ ਦਰਜ ਕੀਤਾ ਗਿਆ ਕਿੰਨੇ ਦਾ ਅਰਪਾ ਦਰਜ ਕੀਤਾ ਗਿਆ ਸਾਡਾ ਕਿੰਨੇ ਮੈਂਬਰ ਦਾ ਇਹ ਚੀਜ਼ ਜੀ ਤਿੰਨ ਜਣੇ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ ਇਹ ਸੁਰਿੰਦਰ ਸਿੰਘ son of ਜੁਗਿੰਦਰ ਸਿੰਘ ਅਮਨਦੀਪ ਕੌਰ ਡਾਕਟਰ ਆਫ ਸੁਰਿੰਦਰ ਸਿੰਘ ਤੇ ਜਸਵੀਰ ਕੌਰ ਵਾਈਫ ਆਫ ਸੁਰਿੰਦਰ ਸਿੰਘ ਕਹਿੰਦਾ ਨਹੀਂ ਆਜੇ ਤੱਕ ਕੋਈ ਜ਼ਰਤਾਰੀ ਨਹੀਂ ਹੋਈ ਜੀ ਅਗਲੇ ਕਾਰਵੇ ਕਾਨੂੰਨ ਮੁਤਾਬਕ ਜੀ ਜੋ ਵੀ ਬਣਦੀ ਇਹਨਾਂ ਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਬਣਾ ਕੇ ਅਦਾਲਤ ਚ ਪੇਸ਼ ਕੀਤਾ ਜਾਏਗਾ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ